ਤੋਟਲ ਗੁਰ ਸੇਵੀਐ ਐਹ ਨਿਸ ਸਹਜ ਸੋਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਿਫਤ ਖਸਾਮਦੀ ਨੂਰ ਅਰ ਸੋ ਕੁਰ ਸੋ ਝੱਟੀਐ ਦੱਡ ਢੱਠ ਸੱਚ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਬਨੰਦਾਵੇ ਸੋ ਸਜਣ ਸਚਾ ਪਾਤਸ਼ਾਹ ਸਿਰਸ਼ਾਹੰਦ ਸੋ ਜਿਸ ਪਾਸ ਬਹਿਠਿਆ ਸੋਹੀਏ ਸਬਨੰਦਾਵੇ ਸਤਨਾਮ ਸ਼੍ਰੀ ਵਾਹਿ ਗੁਰ ਸਾਹਿਬ ਜੀ ਗੁਜਰੀ ਮਹੱਲਾ ਚੌਥਾ ਹੋ ਹਉ ਦਇਆ ਮੇਰਾ ਮਨ ਲਾਵਾ ਮਨ ਤਤਿ ਧਾਈ ਸਭ ਸੁਖ ਸਭ ਗੁਣ ਸਭ ਨਿਧਾਨ ਹਰ ਜਿਤ ਜਪੇ ਦੁਖ ਭੁਖ ਸਭ ਲਹਿਜਾਈ ਹੋ ਦਇਆਲ ਮੇਰਾ ਮਨ ਲਾਵਾ ਹੋ ਆਹ ਅਨੰਦ ਸਭ ਗੁਣ ਸਭ ਨਿਧਾਨ ਹਾਰ ਜਿਤ ਜਪਿਐ ਦੁਖ ਭੁਖ ਸਭ ਲਹਜਾਈ ਰ ਭਾਏ ਗੁਰਮਤਿ ਰਾਮ ਨਾਮ ਜਸ ਗਾਵਾਂ ਅੰਤ ਬਲੀ ਦਰਗਹਿ ਲੈ ਛੜਾਈ ਤੂੰ ਆਪੇ ਦਾਤਾ ਪ੍ਰਭ ਅੰਤਰ ਜਾਮੀ ਘਰ ਕਿਰਪਾ ਲੋਚ ਮੇਰਾ ਮਨ ਲਾ ਲੋਚ ਲੱਗੀ ਹਰ ਸਤੀ ਪ੍ਰਭ ਲੋਚ ਪੂਰੀ ਸਤ ਗੁਰ ਸਰਣਾ ਰਪਾਇਆ ਬੇਨ ਨਾਵੇ ਧ੍ਰਿਗ ਧ੍ਰਿਗ ਬਿਰਥ ਜਾਈ ਨਾਮ ਬਿਨਾ ਰਾਸ ਕਸ ਦੁਖ ਖਾਵੈ ਮੁਖ ਫੀਕਾ ਧਕ ਥੂਕ ਮੁਖ ਪਾਈ ਜੋ ਜਨ ਹਰ ਪ੍ਰਭ ਹਰ ਹਰ ਸਰਣਾ ਤੈਨ ਦਰਗਹਿ ਹਰ ਹਰ ਦੇਵਾੜਿਆ ਧੰਨ ਧੰਨ ਸਵਾਸ ਕਹ ਪ੍ਰਭ ਜਨਕ ਜਨਾਨਕ ਮੇ ਲਾਏ ਗਲ ਲਾਈ ਜੋ ਜਨ ਹਰ ਪ੍ਰਭ ਹਰ ਹਰ ਸਰਣਾ ਤੇਨ ਧਾਰ ਗਹਿ ਹਰ ਹਰ ਦੇਵਾੜਿਆ ਧੰਨ ਧੰਨ ਸਬਾਸ ਕਹ ਪ੍ਰਭ ਜਨਕ ਜਨਾਨਕ ਮੇ ਲਾਏ ਗਲ ਲਾਈ ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਜਰੀ ਮਹੱਲਾ ਚੌਥਾ ਹੋ ਹੋ ਦਇਆ ਮੇਰਾ ਮਨ ਲਾਵਹੁ ਹਉ ਅਨੰਦਿ ਨਾਨਕ ਰਾਮ ਨਾਮ ਨਿਤ ਧਿਆਈ ਸਭ ਸੁਖ ਸਭ ਗੁਣ ਸਭ ਨਿਦਾਨ ਹਰ ਜਿਤ ਜਪੇਐ ਦੁਖ ਭੁਖ ਸਭ ਲਹ ਜਾਈ